ਮਾਤਾ, ਇਹਨਾਂ ਚੋਂ ਵਿਆਹਿਆ ਵੀ ਹੈ ਕੋਈ?
ਮੇਰੇ ਪੁੱਤ ਵਿਆਹਿਆ ਸੀ।
ਇਹਦੇ ਇਹਦੇ ਬੱਚੇ?
ਇਹਦੇ ਬੱਚੇ ਦੋ ਕਾਕੇ ਵੀ ਮਰ ਗਏ, ਘਰ ਦੀ ਵੀ ਮਰ ਗਈ। ਮੈਂ ਬੜੀ ਔਖੀ ਹਾਂ। ਮੈਂ ਨਾ
ਪੋਤੇ ਵੀ ਮਰ ਗਏ, ਨੂੰਹ ਵੀ ਮਰ ਗਈ, ਉਹ ਕਿਵੇਂ ਮਰ ਗਏ?
ਕੀ ਦੱਸਾਂ ਤੈਨੂੰ ਪੁੱਤ, ਮੇਰੇ ਨਾਲ ਜਿਹੜੀ ਹੋਈ ਆ ਕਿਸੇ ਨਾਲ ਨਾ ਹੋਈ। ਮੇਰਾ ਬੱਚਾ ਵਾ।
ਅੱਛਾ ਜੀ।
ਇਹ ਹੈ ਨੀ ਗਾ, ਕੋਠੇ ਮੇਰੇ ਡਿੱਗਣ ਡਏ ਆ, ਘਰ ਦੀ ਬਹੁਤ ਹਾਲਾਤ ਮਾੜੀ ਆ। ਇੱਕ ਬੇਟਾ ਉਹਦਾ ਐਕਸੀਡੈਂਟ ਨਹੀਂ, ਮਰ ਗਿਆ ਵਾ।
ਇਹ ਬੇਟਾ ਕਿੱਥੇ? ਮੈਂ ਦਵਾਈ ਚੱਲਦੀ ਇਹਦੀ? ਇਸੇ ਮਰ ਗਿਆ।
ਆ ਮੇਰਾ ਮਰ ਮੇਰੇ ਡਿੱਗਣ ਡਏ ਆ।
ਗੁਰਦਾਸਪੁਰ ਜ਼ਿਲ੍ਹਾ, ਮਾਂ ਪਿੰਡ ਕਿਹੜਾ?
ਕਾਜਨ।
ਕਾਜਨਪੁਰ ਪਿੰਡ ਆ।
ਹਾਂਜੀ, ਇੱਕ ਬੇਟਾ ਸੀ ਉਹਦੇ ਉਹਦੇ ਸੱਟ ਲੱਗ ਗਈ, ਉਹਦਾ ਐਕਸੀਡੈਂਟ ਹੋ ਗਿਆ ਜਦੋਂ ਆ ਵੱਡਾ ਭਰਾ ਏਦਾਂ ਹੋਇਆ।
ਬਟਾਲੇ ਤਹਿਸੀਲ ਤੋਂ। ਉਹ ਕਿੱਥੇ ਆ ਹੁਣ?
ਉਹ ਵਿਚਾਰਾ ਏਦਾਂ ਹੀ ਜਦੋਂ ਫਿਰ ਜਿੱਦਾਂ ਹੁੰਦਾ ਵਾ ਤੇ ਫਿਰ ਦਾਰੂ ਪੀਣ ਲੱਗ ਪੈਂਦਾ, ਕੋਠੇ ਡਿੱਗਣ ਡਏ, ਬਹੁਤ ਮਾੜੀ ਘਰ ਦੀ ਹਾਲਤ ਵਾ, ਕੋਈ ਸਹਾਰਾ ਨਹੀਂ ਆ। ਰਾਤੀ ਹੁਣ ਕੰਮ ਧੰਦਾ ਕਰਕੇ ਕਿਸੇ ਦਾ ਤੇ ਆਈ ਆ ਤੇ ਢਾਈ ਸੌ ਰੁਪਈਆ ਟੈਂਪੂ ਵਾਲੇ ਨੇ ਲੈ ਲਿਆ।
ਕੋਈ ਸਰਕਾਰੀ ਦਰਬਾਰੇ ਕੋਈ ਮਦਦ ਨਹੀਂ, ਕੋਈ ਪੈਨਸ਼ਨ?
ਕੋਈ ਪਿਲਸਣ ਲੱਗੀ ਆ, ਹੋਰ ਕੋਈ ਮਦਦ ਨਹੀਂ।
ਹੂੰ।
ਕੋਠੇ ਨੂੰ ਵੇਖੋ ਫਿਰ ਕਾਨੇ 'ਚ ਪਾਏ ਕੋਈ
ਕੋਈ ਸਰਕਾਰੀ ਤੌਰ ਤੇ ਕਮਰਾ ਸਰਕਾਰ ਜਿਵੇਂ ਪਾ ਕੇ ਦਿੰਦੀ ਹੈ ਪੰਚਾਇਤ?
ਕੁਛ ਨਹੀਂ, ਕੋਈ ਨਹੀਂ, ਪੰਚਾਇਤ ਨੇ ਕੋਈ ਨਹੀਂ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮਾਂ ਗੁਰਦਾਸਪੁਰ ਜ਼ਿਲ੍ਹੇ ਤੋਂ ਬਟਾਲੇ ਤੋਂ ਆਈ ਹੈ, ਕਾਜਨਪੁਰ ਪਿੰਡ ਆ ਮਾਂ ਦਾ। ਇੱਕ ਦਾ ਡੈਥ ਸਰਟੀਫਿਕੇਟ ਲੈ ਕੇ ਆਈ ਆ ਜਿਹੜਾ ਸਿਰ ਦਾ ਸਾਈਂ ਆ, ਇੱਕ ਜਿਹੜਾ ਢਿੱਡੋਂ ਜੰਮਿਆ ਸੀ ਉਹਦੀ ਮੌਤ ਦੀ ਫੋਟੋ ਲੈ ਕੇ ਆਈ ਹੈ ਨਾਲ, ਉਹ ਦੋ ਹਜ਼ਾਰ ਸੋਲਾਂ ਚ ਐਕਸਪਾਇਰ ਹੋ ਗਿਆ। ਇੱਕ ਜਿਹੜਾ ਜਿਉਂਦਾ ਵਾ ਉਹ ਦਿਨ ਪੋ ਰਾਤ ਸ਼ਰਾਬ ਪੀ ਜਾਂਦਾ। ਘਰ ਦੇ ਕੋਠੇ ਡਿੱਗੇ ਪਏ ਆ, ਢਹਿ ਪਏ ਆ, ਡਰ ਲੱਗਦਾ ਉਹਨਾਂ ਬਾਲਿਆਂ ਥੱਲੇ ਪੈਣ ਨੂੰ ਵੀ ਜਦੋਂ ਮਰਜ਼ੀ ਉੱਪਰ ਆ ਡਿੱਗਣ ਉਹ। ਤੇ ਇਹ ਮਾਂ ਇੱਥੇ ਸਾਡੇ ਕੋਲੇ ਕੈਂਪ ਦੇ ਵਿੱਚ ਪਹੁੰਚੀ ਆ, ਦਵਾਈ ਲੈਣ ਨਹੀਂ ਪਹੁੰਚੀ ਇਹ।
ਮੈਂ ਤੇਰਾਂ ਤੇ ਵੀ ਆਈ ਹਾਂ ਅੱਗੇ, ਤੇਰਾਂ ਜਦੋਂ ਸੰਗਰਾਂਦ ਦਾ ਤੇਰਾਂ, ਪਿਛਲੀ ਤੇਰਾਂ ਤੇ ਵੀ ਮੈਂ ਹੋ ਕੇ ਗਈ ਸਾਂ।
ਹਾਂਜੀ, ਉਸ ਕੈਂਪ ਤੇ ਵੀ ਆ ਕੇ ਗਈ, ਇਸ ਵਾਰ ਫੇਰ ਆਈ ਆ ਇੱਕ ਆਸ ਇੱਕ ਉਮੀਦ ਲੈ ਕੇ ਵੀ ਮੇਰਾ ਕੋਈ ਕੋਠਾ ਪਵਾ ਦੇਵੇ।
ਮੇਰਾ ਪੁੱਤ ਕਿਤੇ ਕਰੋ ਮੇਰੀ ਮਦਦ ਗਰੀਬਣੀ ਦੀ।
ਤੇ ਇਹ ਬੁੱਢੀ ਮਾਂ ਅੱਜ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ। ਸਾਡਾ ਸਿਸਟਮ, ਸਾਡੀਆਂ ਸਰਕਾਰਾਂ ਕੀ ਕਰ ਰਹੀਆਂ? ਪ੍ਰਧਾਨ ਮੰਤਰੀ ਯੋਜਨਾ 'ਚ ਕਮਰੇ ਪਾਤੇ, ਉਹਨਾਂ ਦੇ ਪਾਤੇ ਜਿਹੜੇ ਆਪਦੇ ਸੀਗੇ ਵੋਟਰ, ਜਿਹੜੇ ਖਾਸ ਸੀਗੇ, ਜਿਹੜੇ ਪੱਕੇ ਸੀਗੇ, ਜਾਂ ਹੋਰ ਤਰ੍ਹਾਂ ਦੀਆਂ ਸਕੀਮਾਂ ਆਉਂਦੀਆਂ ਸਰਕਾਰੀ ਕਮਰੇ ਪਾਉਣ ਦੀਆਂ, ਕੋਠੇ, ਟੋਇਲਟਾਂ, ਬਾਥਰੂਮ ਬਣਾਉਣ ਦੀਆਂ, ਪਰ ਅਸਲ ਲੋੜਵੰਦ ਤੱਕ ਤਾਂ ਉਹ ਚੀਜ਼ ਪਹੁੰਚਦੀ ਹੋਈ ਨਹੀਂ ਹੈਗੀ ਭਰਾਵੋ। ਅੱਜ ਸਾਡੀ ਇੱਕ ਬੇਨਤੀ ਆ ਸਰਕਾਰ ਨੂੰ ਵੀ, ਸਰਕਾਰ ਦੇ ਵਿੱਚ ਰਹਿੰਦੇ ਨੁਮਾਇੰਦਿਆਂ ਨੂੰ ਵੀ, ਵੀ ਇਸ ਮਾਂ ਦਾ ਸਿਰ ਦਾ ਸਾਈਂ ਵੀ ਤੇ ਇਹਦਾ ਪੁੱਤ ਵੀ ਇਸ ਦੁਨੀਆ ਤੋਂ ਚਲਾ ਗਿਆ, ਤੇ ਅੱਗੋਂ ਇੱਕ ਪੁੱਤ ਜਿਹੜਾ ਰਹਿ ਗਿਆ ਉਹ ਸ਼ਰਾਬ ਪੀ ਪੀ ਕਮਲਾ ਹੋਇਆ ਫਿਰਦਾ, ਤੇ ਇਹ ਮਾਂ ਦੇ ਸਿਰ ਦੀ ਛੱਤ ਵੀ ਹੈ ਜਿਹੜੀ ਉਹ ਡਿੱਗਣ ਨੂੰ ਤਿਆਰ ਹੋਈ ਪਈ।
ਬਾਈ ਆਪਣੇ ਇਲਾਕੇ ਦੇ ਤਾਂ ਅਸੀਂ ਬੇਨਤੀ ਕਰਦੇ ਹੁੰਦੇ ਹਾਂ, ਆਪਦੇ ਇਲਾਕੇ ਦੇ ਵਿੱਚ ਤਾਂ ਯਾਰ ਮਦਦ ਕਰੋ ਬਾਈ। ਅਸੀਂ ਐਨ ਆਰ I ਭੈਣਾਂ ਭਰਾਵਾਂ ਨੂੰ ਬੇਨਤੀ ਕਰਦੇ ਹੁੰਦੇ ਹਾਂ, ਸਾਡੇ ਵਰਗੇ ਇਹਨਾਂ ਸੰਸਥਾਵਾਂ ਨੂੰ ਸਪੋਰਟ ਕਰਨ ਦੀ ਬਜਾਏ ਤੁਸੀਂ ਆਪੋ ਆਪਣੇ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਕਰੋ। ਇਹ ਸੰਸਥਾ ਤਾਂ ਬੰਦ ਹੀ ਹੋ ਜਾਣੀਆਂ ਚਾਹੀਦੀਆਂ, ਸਾਡੀ ਤਾਂ ਲੋੜ ਹੀ ਨਹੀਂ ਪੈਣੀ ਚਾਹੀਦੀ। ਜਿਹੜਾ ਅੱਜ ਆਹ ਇਕੱਠ ਵੱਜਿਆ ਹੋਇਆ, ਇਹ ਇੰਨਾ ਇਕੱਠ ਵੱਜੇ ਹੀ ਨਾ, ਆਵੇ ਹੀ ਨਾ ਲੋਕ ਕੋਈ, ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਵੋ। ਕਿਉਂਕਿ ਹਰੇਕ ਪਿੰਡ, ਹਰੇਕ ਗਲੀ, ਹਰੇਕ ਮੁਹੱਲੇ, ਹਰੇਕ ਸ਼ਹਿਰ 'ਚ ਹਰ ਤੀਜੇ ਘਰ ਦਾ ਬੰਦਾ ਬਾਹਰ ਕੈਨੇਡਾ ਅਮਰੀਕਾ 'ਚ ਬੈਠਾ, ਤੇ ਉੱਥੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਡੀਆਂ ਬਾਹਾਂ ਬਾਂਹ ਫੜੀ ਆ, ਤੁਹਾਨੂੰ ਇਸ ਕਾਬਲ ਕੀਤਾ ਵੀ ਤੁਸੀਂ ਕਿਸੇ ਹੋਰ ਦੀ ਬਾਂਹ ਫੜ ਸਕੋ। ਤਾਂ ਬੇਨਤੀ ਹੈ, ਆਪਣੇ ਆਸ-ਪਾਸ ਲੋਕਾਂ ਦੀ ਬਾਂਹ ਫੜੋ, ਉਹਨਾਂ ਦੀਆਂ ਕਮੀਆਂ ਨਾ ਦੇਖੋ ਵੀ ਇਹਦਾ ਮੁੰਡਾ ਸ਼ਰਾਬ ਪੀਂਦਾ। ਬਾਈ ਜੇ ਕੋਠੇ ਤੇ ਚਾਰ ਖਣ ਪਾ ਦਾਂਗੇ ਮੁੰਡਾ, ਇਹਦੇ 'ਚ ਮੁੰਡੇ ਦੀ ਸ਼ਰਾਬ ਦਾ ਕੀ ਰੋਲ ਆ? ਜੇ ਮੁੰਡਾ ਇੰਨੇ ਜੋਗਾ ਹੁੰਦਾ ਕਿ ਮਾਤਾ ਮੰਗਦੀ ਫਿਰਦੀ, ਕੀ ਮਾਤਾ ਹੱਥ ਅੱਡਦੀ, ਕੀ ਮਾਤਾ ਦਰ ਦਰ ਦੀਆਂ ਠੋਕਰਾਂ ਖਾਂਦੀ? ਕਮੀਆਂ ਨਾ ਦੇਖੋ, ਲੋੜ ਦੇਖੋ, ਜ਼ਰੂਰਤ ਦੇਖੋ, ਸਮਾਂ ਦੇਖੋ ਪਰਿਵਾਰ ਤੇ ਕਿੱਦਾਂ ਦਾ। ਮਾਤਾ ਇਹਨਾਂ ਚੋਂ ਵਿਆਹਿਆ ਵੀ ਹੈ ਕੋਈ?
ਆ ਮੇਰੇ ਪੁੱਤ ਵਿਆਹਿਆ ਸੀ।
ਇਹਦੇ ਇਹਦੇ ਬੱਚੇ?
ਇਹਦੇ ਬੱਚੇ ਦੋ ਕਾਕੇ ਵੀ ਮਰ ਗਏ, ਘਰ ਦੀ ਵੀ ਮਰ ਗਈ। ਮੈਂ ਬੜੀ ਔਖੀ ਹਾਂ। ਮੈਂ ਨਾ
ਪੋਤੇ ਵੀ ਮਰ ਗਏ, ਨੂੰਹ ਵੀ ਮਰ ਗਈ, ਉਹ ਕਿਵੇਂ ਮਰ ਗਏ?
ਕੀ ਦੱਸਾਂ ਤੈਨੂੰ ਪੁੱਤ, ਮੇਰੇ ਨਾਲ ਜਿਹੜੀ ਹੋਈ ਆ ਕਿਸੇ ਨਾਲ ਨਾ ਹੋਈ।
ਕੀ ਹੋਇਆ ਮੈਂ ਇਹ ਜਿਹਾ?
ਇਹ ਪੁੱਤ ਪਹਿਲੋਂ ਵਿਆਹਿਆ ਸੀ।
ਹੂੰ।
ਤੇ ਕੋਈ ਕੁੜੀ ਇਹੋ ਜਿਹੀ ਪੈ ਗਈ, ਉਹ ਮੇੜ ਸੀ, ਮੇਰਾ ਘਰ ਹੀ ਲਾ ਕੇ ਬਹਿ ਗਈ। ਮੇਰਾ ਕੋਈ ਨਹੀਂ ਰਿਹਾ। ਮੇਰੇ ਦੋ ਬੱਚੇ ਸੀ, ਘਰ ਦੀ ਮਰ ਗਈ, ਉਹ ਮੇਰਾ ਪੁੱਤ ਕਮਾਉਣ ਵਾਲਾ ਸੀ।
ਹੂੰ ਤੇ ਫਿਰ ਉਹਦੇ ਬੱਚੇ ਕਿੱਥੇ ਗਏ?
ਮਰ ਗਏ ਦੋਵੇਂ।
ਕਿਵੇਂ?
ਉਹ ਉਹਨਾਂ ਨੂੰ ਨੁਕਸੇ ਹੋਈ ਹੋ ਗਿਆ।
ਐਚ ਆਈ we C, ਏਡਜ਼?
ਹਾਂਜੀ ਹਾਂਜੀ, ਇਹਨੂੰ ਵੀ ਉਹ ਕੁੜੀ ਰਾਮੂ ਜੀ ਦੇ ਨਾਲ ਵਿਆਹ ਕਰ ਲਿਆ। ਮੇਰਾ ਤਾਂ ਛੇ ਸੱਤ ਜੀ ਘਰ ਦੇ ਚਲ ਗਏ, ਉਹਦੇ ਕਾਰਨ ਹੀ ਮੇਰਾ ਪੁੱਤ ਜਿਹੜਾ ਸ਼ਰਾਬ ਪੀਣ ਲੱਗ ਪਿਆ, ਨਿੱਕਾ ਵੀ। ਉਹਦੇ ਦੋ ਤਿੰਨ ਬੱਚੇ ਆ। ਕੁਛ ਨਹੀਂ, ਨਿੱਕੇ ਦੇ ਕੁਛ ਨਹੀਂ ਰਿਹਾ ਗੇ।
ਨਿੱਕੇ ਦੇ
ਮੈਂ ਹਾਂਜੀ।
ਤਿੰਨ ਬੱਚੇ ਹੈਗੇ ਉਹਦੇ? ਉਹ ਘਰੇ ਰਹਿੰਦੀ ਨੂੰਹ?
ਹਾਂਜੀ, ਉਹ ਘਰੇ ਵਿਚਾਰੀ ਮੇਰੇ ਨਾਲ ਏਦਾਂ ਮਿਹਨਤ ਮੁਹਨਤ ਮਾੜੀ ਚੰਗੀ ਆਪਾਂ ਵੀ ਕਰ ਕੁਰ ਕੇ ਆਪਣੀ ਟਾਈਮ ਪਾਸ ਕਰਦੇ ਆ।
ਦੋ ਬੱਚੇ ਆ ਉਹਦੇ?
ਤਿੰਨ ਬੱਚੇ।
ਤਿੰਨ ਬੱਚੇ ਆ।
ਹਾਂਜੀ, ਤੇ ਕੋਠੇ ਜਿਹੜੇ ਆ ਤਰਪਾਲ ਪਾਈ, ਕਿਤੇ ਹਾਲਾਤ ਵੇਖਣ ਹੀ ਵਾਲੇ, ਘਰ ਤੇ ਖਲੋਣ ਨੂੰ ਪੁੱਤ ਨੀ ਉਹ ਜੀਅ ਕਰਦਾ।
ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਸੰਗਤ ਨੂੰ, ਭਾਈ ਦੇਖੋ ਇਸ ਮਾਂ ਨੂੰ, ਦੁਖਿਆਰੀ ਨੂੰ, ਬਟਾਲਾ ਤਹਿਸੀਲ ਆ, ਗੁਰਦਾਸਪੁਰ ਜ਼ਿਲ੍ਹਾ, ਦੋ ਪੁੱਤ ਸੀ, ਇੱਕ ਪੁੱਤ ਐਚ ਆਈ we positive ਸੀਗਾ, ਉਹਦੀ ਵਾਈਫ ਨੂੰ, ਗਾਂਹ ਬੱਚਿਆਂ ਨੂੰ ਵੀ ਐਚ ਆਈ ਵੀ ਹੋ ਗਈ। ਦੋ ਬੱਚੇ ਵੀ ਉਹਦੇ ਚੜ੍ਹਾਈ ਕਰ ਗਏ, ਮਾਤਾ ਦੇ ਪੋਤਾ ਪੋਤੀ ਵੀ, ਨੂੰਹ ਵੀ ਤੁਰ ਗਈ, ਪੁੱਤ ਵੀ ਤੁਰ ਗਿਆ। ਤੇ ਜਿਹੜਾ ਛੋਟਾ ਮੁੰਡਾ ਸੀਗਾ ਉਹ ਨਮੋਸ਼ੀ ਦਾ ਮਾਰਾ, ਸ਼ਰਮ ਦਾ ਮਾਰਾ, ਲੋਕਾਂ ਦੀਆਂ ਨਜ਼ਰਾਂ ਤੋਂ ਬਚਣ ਦਾ ਮਾਰਾ ਸ਼ਰਾਬ ਦਾ ਆਦੀ ਹੋ ਗਿਆ। ਗਾਂਹ ਉਹਦੇ ਵੀ ਤਿੰਨ ਬੱਚੇ ਆ ਹੁਣ। ਉਹਦੀ ਘਰ ਵਾਲੀ ਵੀ ਦਿਹਾੜੀ ਦਿਹੂੜੀ ਕਰਕੇ ਆਪਣੇ ਬੱਚੇ ਪਾਲ ਰਹੀ ਆ, ਛੱਤ ਡਿੱਗੀ ਆ, ਤਰਪਾਲਾਂ ਪਾਈਆਂ, ਤੇ ਦਾਦੀ ਵੀ ਦਿਹਾੜੀ ਦਿਹੂੜੀ ਕਰਕੇ ਆਪਣੇ ਪੋਤਿਆਂ ਦੀ ਪੋਤੀਆਂ ਦੀ ਰੋਟੀ ਦਾ ਇੰਤਜ਼ਾਮ ਕਰਦੀ ਆ। ਅੱਜ ਪੰਜਾਬ ਦੇ ਵਿੱਚ ਐਚ ਆਈ ਵੀ ਇਸ ਤਰੀਕੇ ਨਾਲ ਵੱਧ ਰਹੀ ਹੈ ਨਾ, ਸਰਕਾਰਾਂ ਬਿਲਕੁਲ ਹੀ ਧਿਆਨ ਨਹੀਂ ਦੇ ਰਹੀਆਂ। ਪਹਿਲਾਂ ਤਾਂ ਜੇਲ੍ਹਾਂ ਦੇ ਵਿੱਚ ਕੈਦੀ ਆ ਜਿਹੜੇ ਸੱਤਰ ਅੱਸੀ ਪਰਸੈਂਟ ਕੈਦੀ ਐਚ ਆਈ ਵੀ ਪੋਜ਼ੀਟਿਵ ਹੋਏ ਬੈਠੇ ਨੇ। ਫਿਰ ਉੱਥੇ ਕੋਈ ਇੰਤਜ਼ਾਮ ਨਹੀਂ, ਕੋਈ ਸ਼ਿਵਰ ਨਹੀਂ, ਕੋਈ ਟੈਸਟ ਨਹੀਂ, ਕੋਈ ਚੈੱਕਅਪ ਨਹੀਂ, ਕੋਈ ਦਵਾਈਆਂ ਨਹੀਂ, ਕੁਛ ਨਹੀਂ। ਫਿਰ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਐਚ ਆਈ ਵੀ ਦੇ, ਏਡਜ਼ ਦੇ ਇੰਨੇ ਕੁ ਮਰੀਜ਼ ਇਕੱਠੇ ਹੋਈ ਜਾਂਦੇ ਆ। ਇੱਕ ਬੰਦਾ ਇਨਫੈਕਟਡ ਹੁੰਦਾ, ਜੇ ਤਾਂ ਜਾਗਰੂਕਤਾ ਹੋਵੇ, ਦੂਜਾ ਨਾ ਹੋਵੇ, ਦੂਜਾ ਵੀ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ, ਅਵੇਅਰਨੈਸ ਹੀ ਹੈ ਨਹੀਂ। ਇੱਕ ਤਾਂ ਟੀਕਿਆਂ ਦੀ ਸੂਈਆਂ ਲਾਈ ਜਾਂਦੇ ਇੱਕ ਦੂਜੇ ਦੀ, ਇੱਕ ਗਲਤ ਕੰਮਾਂ ਦੇ ਵਿੱਚ ਪੈ ਪੈ ਕੇ। ਇੱਕ ਬੰਦੇ ਨੂੰ ਏਡਜ਼ ਹੋ ਗਈ, ਉਹਨੇ ਗਾਂਹ ਪਤਾ ਨਹੀਂ, ਮੰਨ ਲਓ ਆਪਣੇ ਆਪ ਨੂੰ ਕਹਿੰਦੇ ਮੈਂ ਤਾਂ ਡੁੱਬਿਆ ਹੀ ਹਾਂ, ਮੈਂ ਦੂਜਿਆਂ ਨੂੰ ਵੀ ਡੁਬੋਣਾ, ਹੋਰਾਂ ਨੂੰ ਵੀ ਕਰਦਾ। ਇੰਨੀਆਂ ਕੁ ਜ਼ਿੰਦਗੀਆਂ ਖਤਮ ਹੋਈ ਜਾਂਦੀਆਂ, ਨਾ ਕੋਈ ਟਰੀਟਮੈਂਟ ਹੈ ਇਹਦਾ, ਨਾ ਕੋਈ ਲੋਕ ਸਾਡੇ ਸਿਆਣੇ ਆ, ਅਵੇਅਰ ਨਹੀਂ ਹੈਗੇ, ਸ਼ਰਮ ਦੇ ਮਾਰੇ ਦੱਸਦੇ ਨਹੀਂ, ਅੰਦਰੇ ਅੰਦਰ ਦਬੀ ਜਾਂਦੀ ਹੈ ਗੱਲ। ਜਦੋਂ ਪ੍ਰੋਬਲਮ ਬਹੁਤ ਵੱਡੀ ਹੋ ਜਾਂਦੀ ਆ ਉਦੋਂ ਦੱਸਦੇ ਆ, ਜਦ ਤੱਕ ਮੌਕਾ ਰਹਿੰਦਾ ਨਹੀਂ, ਸਰੀਰ ਗਲ ਜਾਂਦਾ ਅੰਦਰੋਂ, ਖਤਮ ਹੋ ਜਾਂਦਾ। ਸਾਡੇ ਕੋਲੇ ਬਹੁਤ ਸਾਰੇ ਏਡਜ਼ ਦੇ ਕੇਸ ਆਉਂਦੇ ਆ ਹਰ ਰੋਜ਼। ਹੁਣ ਵੀ ਇੱਕ ਪਰਿਵਾਰ ਸਾਡੇ ਕੋਲ ਆਇਆ ਹੋਇਆ, ਉਹਦੇ ਤਿੰਨ ਬੇਟੀਆਂ ਵਾ, ਤਿੰਨਾਂ ਬੇਟੀਆਂ ਨਿੱਕੀਆਂ ਨਿੱਕੀਆਂ ਚੌਦਾਂ ਚੌਦਾਂ ਤੇਰਾਂ ਤੇਰਾਂ ਸਾਲ ਦੀਆਂ, ਉਹਨਾਂ ਨੂੰ ਵੀ ਏਡਜ਼ ਹੋਈ ਹੋਈ ਆ, ਬਾਪ ਨੂੰ ਵੀ ਏਡਜ਼ ਹੋਈ ਹੋਈ ਆ। ਬਸ ਤਿੰਨੋਂ ਹੀ ਕਮਰੇ 'ਚ ਪਏ ਅੰਦਰ ਹੀ, ਭੁੱਖੇ ਤਿਹਾਏ, ਕੋਈ ਰੋਟੀ ਦੇ ਦਿੰਦਾ ਖਾ ਲੈਂਦੇ ਆ, ਬਾਹਰ ਨਹੀਂ ਨਿਕਲਦੇ। ਬੇਟੀ ਇੱਕ ਤਾਂ ਜਮਾਂ ਹੀ ਮਰਨ ਵਾਲੀ ਆ, ਮਾਂ ਉਹਨਾਂ ਦੀ ਮਰ ਗਈ ਆ, ਤੇ ਉਹ ਤਿੰਨੇ ਜਾਣੇ ਹੁਣ ਮੌਤ ਦਾ ਇੰਤਜ਼ਾਰ ਕਰ ਰਹੇ ਨੇ, ਅੰਦਰ ਪਏ ਆ ਚਾਰੇ ਜਾਣੇ। ਤੇ ਹੁਣ ਸਾਨੂੰ ਕਾਲ ਆਈ ਸੀ ਕੱਲ, waheguru ਕਿਰਪਾ ਕਰੇ ਅੱਜ ਕੈਂਪ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਬੱਚਿਆਂ ਨੂੰ ਇੱਥੇ ਲੈ ਕੇ ਆਵਾਂਗੇ। ਤੇ ਸਾਡੇ ਕੋਲੇ ਇਦਾਂ ਦੀਆਂ ਅਨੇਕਾਂ ਹੀ ਉਦਾਹਰਨਾਂ, ਸਾਡੇ ਕੋਲੇ ਕਰੀਬ ਤੇਈ ਚੌਵੀ ਸਾਡੇ ਕੋਲੇ ਤੇਈ ਚੌਵੀ ਮੈਂਬਰ ਨੇ ਜਿਹੜੇ ਇੱਥੇ ਰਹਿ ਰਹੇ ਨੇ ਤੇ ਜਿਹੜੇ ਐਚ ਆਈ ਵੀ ਪੋਜ਼ੀਟਿਵ ਨੇ, ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ, ਬਿਲਕੁਲ ਠੀਕ ਨੇ, ਨੌ ਬਰ ਨੌ ਨੇ, ਤੰਦਰੁਸਤ ਨੇ, ਸਾਰੇ ਕੰਮ ਕਰਾਉਂਦੇ ਨੇ, ਦੂਜਿਆਂ ਤੋਂ ਵੀ ਜ਼ਿਆਦਾ ਤੰਦਰੁਸਤ ਨੇ, ਪਰ ਦਵਾਈ ਖਾਣੀ ਬਹੁਤ ਜ਼ਰੂਰੀ, ਇਹਦਾ ਕੋਰਸ ਪੂਰਾ ਕਰਨਾ ਬਹੁਤ ਜ਼ਰੂਰੀ ਆ। ਇਸ ਕਰਕੇ ਸਾਡੀ ਭੈਣਾਂ ਭਰਾਵਾਂ ਨੂੰ ਬੇਨਤੀ ਆ, ਐਚ ਆਈ ਵੀ ਤੋਂ, ਏਡਜ਼ ਤੋਂ ਡਰੋ ਨਾ, ਜੇ ਹੋ ਗਈ ਆ ਅਵੇਅਰਨੈਸ, ਜਾਗਰੂਕ ਹੋਵੋ, ਸੁਣੋ, ਸਮਝੋ ਤੇ ਧਿਆਨ ਰੱਖੋ, ਕਿਸੇ ਹੋਰ ਨੂੰ ਆਪਦੀ ਬਿਮਾਰੀ ਨਾ ਦਿਓ, ਕਿਸੇ ਹੋਰ ਦੇ ਘਰ ਦੇ ਵਿੱਚ ਮਾਤਮ ਨਾ ਜਾਵੇ। ਤੇ ਆਪਦੀ ਦਵਾਈ ਖਾਓ, ਆਪਦੀ ਜ਼ਿੰਦਗੀ ਤੁਸੀਂ ਵਧੀਆ ਬਤੀਤ ਕਰ ਸਕਦੇ ਹੋ, ਪਰ ਜੇ ਤੁਸੀਂ ਅਵੇਅਰ ਹੋ, ਜੇ ਤੁਸੀਂ ਜਾਗਰੂਕ ਹੋ।
ਕੋਈ ਨਾ ਮਾਂ, ਦੇਖ ਮੈਂ ਤਾਂ ਇਹੀ ਕਰ ਸਕਦੇ ਆ, ਤੁਸੀਂ ਸਾਨੂੰ ਮਿਲਣਾ ਵੀ ਆ। ਅਸੀਂ ਬਟਾਲੇ ਸਾਡੇ ਕੁਝ ਮੈਂਬਰ ਹੈਗੇ ਆ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਉਸ ਏਰੀਏ ਦੇ ਨਾ, ਵੀ ਤੇਰੀ ਉੱਧਰ ਕੋਈ ਮਦਦ ਕਰਨ।
ਹਾਂਜੀ ਹਾਂਜੀ
ਤੇਰਾ ਪਿੰਡ ਮੰਨ ਲਓ ਮਹੱਲਾ ਕਿਹੜਾ ਵਾ ਮਾੜਾ ਦੱਸ। ਇੱਕ ਤਾਂ ਤੁਸੀਂ ਦੱਸਿਆ ਕਾਜਨਪੁਰ ਪਿੰਡ ਆ ਤੇਰਾ, ਤੇ ਉੱਥੇ ਕਿਹਨੂੰ ਕੀ ਪੁੱਛਣ ਆ ਕੇ ਕੀ ਤੇਰੇ ਘਰੇ ਆਉਣਾ ਹੋਵੇ ਜੇ ਕਿਸੇ ਨੇ?
ਹਾਂਜੀ ਹਾਂਜੀ ਮੇਰੇ ਘਰੇ ਆਉਣਾ, ਗੁਰਚਰਨ ਦਾ ਨਾਂ ਪੁੱਛ ਲੈਣਾ।
ਗੁਰਚਰਨ ਤੁਹਾਡੇ ਘਰ ਵਾਲੇ ਦਾ ਨਾਂ ਸੀ?
ਨਹੀਂ, ਜਗੀਰ ਸਿੰਘ ਮੇਰੇ ਘਰ ਵਾਲੇ ਦਾ ਨਾਂ ਵਾ, ਇਹਦਾ ਨਾਂ ਗੁਰਚਰਨ ਵਾ ਜਿਹੜਾ ਮਤਲਬ ਬੇਟਾ ਸੀ ਮੇਰਾ, ਮੁੰਡਾ ਮਰ ਗਿਆ, ਉਹਦੇ ਨਾਂ ਉਹਦਾ ਗੁਰਚਰਨ ਵਾ।
ਜੰਗੀਰ ਸਿੰਘ। ਆ ਮਰ ਗਿਆ ਮੁੰਡਾ। ਅੱਛਾ, ਤੇ ਕਿੰਨਾ ਦੇ ਵੱਜਦੇ ਹੋ ਤੁਸੀਂ ਪਰਿਵਾਰ ਪਿੰਡ ਚ, ਜਿਵੇਂ ਕਹਿ ਦਿੰਦੇ ਆਪਾਂ ਜੱਟਾਂ ਦਾ?
ਜੱਟਾਂ ਦਾ।
ਕੀ
ਹਾਂ, ਆਦਮੀ ਮੇਰਾ ਜਿਹੜਾ ਸੀ ਨਾ ਪੈਲੀ ਬੰਨਾ ਹੈਗਾ ਸੀ, ਉਹ ਵੀ ਸਭ ਕੁਝ
ਪੈਲੀ ਬੰਨੇ ਵੀ ਖਤਮ ਹੋ ਗਿਆ।
ਸਭ ਕੁ ਕੱਖ ਨਹੀਂ ਰਹਿੰਦਾ, ਕੁਛ ਨਹੀਂ, ਉਹ ਨਹੀਂ ਰਹਿੰਦਾ ਮੇਰੇ ਵਾਸਤੇ।
ਕੋਈ ਨਾ ਮਾਂ, ਰੋ ਨਾ ਮਾਂ, ਰੋ ਨਾ। ਜ਼ਿਮੀਂਦਾਰਾਂ ਦਾ ਪਰਿਵਾਰ ਆ, ਕਾਜਨਪੁਰ ਪਿੰਡ ਆ। ਗੁਰਚਰਨ ਕਾ ਗੁਰਚਰਨ ਗੁਰਚਰਨ ਸਿੰਘ ਦਾ ਘਰ ਪੁੱਛ ਕੇ ਤੁਸੀਂ ਇਹਨਾਂ ਦੇ ਘਰੇ ਜਾ ਕੇ ਇਹਨਾਂ ਦੀ ਕੋਈ ਮਦਦ ਕਰ ਸਕਦੇ ਹੋ।
ਹਾਂਜੀ, ਗੁਰਚਰਨ ਸਿੰਘ।
ਕਾਜਨਪੁਰ ਪਿੰਡ ਦੇ ਜਿਹੜੇ ਐਨ ਆਰ ਆਈ ਭੈਣ ਭਰਾ ਵਾ, ਸਾਡੀ ਬੇਨਤੀ ਹੈ ਇਸ ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਓ, ਇਹ ਕਲਿੱਪ ਨੂੰ ਕੱਟ ਕੇ ਅੱਗੇ ਵੀ ਕਾਜਨਪੁਰ ਪਿੰਡ ਦੇ ਜਿਹੜੇ ਐਨ ਆਰ ਆਈ ਭੈਣ ਭਰਾ, ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਯਾਰ ਆਪਦੇ ਪਿੰਡ 'ਚ ਬਾਈ ਖਿਆਲ ਕਰੋ ਯਾਰ, ਆਪਦੇ ਪਿੰਡ ਦਾ ਕੋਠਾ ਹੀ ਪਾਉਣਾ, ਹੋਰ ਕੁਝ ਨਹੀਂ ਮੰਗਦੀ ਇਹ, ਕੋਠਾ ਪਾ ਦਿਓ ਬਸ ਇਹਦਾ, ਤਾਂ ਜੋ ਇਹ ਆਪਦੇ ਪੋਤਿਆਂ ਨੂੰ ਲੈ ਕੇ ਖੰਭਾਂ ਥੱਲੇ ਦਾਦੀ ਬੈਠ ਸਕੇ। ਕਮੀਆਂ ਨਾ ਦੇਖਿਓ ਜਾ ਕੇ ਘਰ ਦੀਆਂ ਵੀ ਇਹ ਬੇਬੇ ਮਾੜੀ ਹੋਊ ਜਾਂ ਇਹਦੀ ਨੂੰਹ ਜਾਂ ਇਹਦਾ ਪੁੱਤ, ਕੋਠਾ ਹੀ ਪਾ ਦਿਓ। ਇਹ ਬੇਨਤੀ ਹੈ ਸਾਡੀ। ਕਾਜਨਪੁਰ ਪਿੰਡ ਆ, ਗੁਰਦਾਸਪੁਰ ਜ਼ਿਲ੍ਹਾ, ਬਟਾਲਾ ਤਹਿਸੀਲ ਆ। ਜੇ ਇਹ ਮਾਂ ਦਾ ਇੱਕ ਕੋਠਾ ਪਾ ਦੇਵੋ, ਇਹ ਮਾਂ ਆਸ ਲੈ ਕੇ ਸੈਂਕੜੇ ਕਿਲੋਮੀਟਰ ਦੂਰ ਇੱਥੇ ਸਾਡੇ ਕੋਲੇ ਪਹੁੰਚੀ ਹੈ, ਸੌ ਕਿਲੋਮੀਟਰ ਦੂਰ ਕਰੀਬ, ਤੇ ਇਹਦਾ ਕੋਠਾ ਪੈ ਜਾਵੇ, ਸਾਡੀ ਇਹੀ ਬੇਨਤੀ ਹੈ। ਤੇ ਮਾਂ ਜੇ waheguru ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਬਹੁਤ ਛੇਤੀ ਹੋਊਗਾ ਇਹ। ਤੇ ਤੁਸੀਂ ਸਾਡੇ ਕੋਲੇ ਅਗਲੇ ਕੈਂਪ ਤੇ ਆਉਣਾ ਵਾ, ਠੀਕ ਆ? ਕੋਈ ਨਾ, ਆਪਾਂ ਮਿਲਾਂਗੇ।
ਚੰਗਾ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਕੋਈ ਨਾ ਮਾਂ, ਮਹਾਰਾਜ।
waheguru ਜੀ ਕਾ ਖਾਲਸਾ, waheguru.
ਬੇਬੇ ਦਾ ਨੰਬਰ ਨੰਬਰ ਨੋਟ ਕਰ ਲਓ ਪੁੱਤ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।